ਕਿਹੜੀ ਤਾਰ ਆਹ?
ਆਹ ਤਾਰ, ਆਹ ਸੁੱਚ ਆਟੋਮੈਟਿਕ ਵਾਂਗੂ ਬਸ।
ਅੱਛਾ, ਠੀਕ ਆ। ਦੇਖੋ ਬਾਈ ਜੀ, ਬਾਈ ਆਪਾਂ ਹਾਂ ਸਹੀ ਗੱਲ ਆ, ਜੇ ਆਪਣਾ ਵੱਡਾ ਪੱਖਾ ਲਾ ਲਈਏ ਉਹ ਨਹੀਂ ਚੱਲਦਾ ਇਹਦੇ ਨਾਲ।
ਦੋ ਘੜੀ ਇਹਦੇ ਨਾਲ ਪੱਖਾ ਨਹੀਂ ਚੱਲਦਾ ਹੈਗਾ ਜੇ ਸੋਚੀਏ ਆਪਾਂ। ਹਾਂ,
ਤੇ ਬਾਈ ਜੀ ਫਿਰ ਕਿਹੜੇ ਆਹ ਬਟਨ ਲੱਗੇ ਨੇ ਇਹਨਾਂ ਦਾ ਕੀ?
ਇਹ ਮਤਲਬ ਇਹ ਤਾਂ ਕੰਪਿਊਟਰ ਤੇ ਸੈਟਅਪ ਹੋਈ ਹੋਈ ਹੈ ਇਹਦੇ ਨਾਲ ਸਾਰੀ।
ਅੱਛਾ, ਵੀ ਇਹਦੇ ਬੰਨੀ ਹੋਏ ਨੇ, ਸੋਲਰ ਬੰਨਿਆ ਹੋਇਆ।
ਹਾਂ, ਇਹਦੇ ਨਾਲ ਬੰਨਿਆ ਹੋਇਆ ਸਾਰਾ ਸੋਲਰ। ਹਾਂ
ਠੀਕ ਆ, ਸੋਲਰ ਇਹਦੇ ਨਾਲ ਬਾਈ ਜੀ ਬੰਨਿਆ ਹੋਇਆ। ਕਿਹੜਾ ਦੇਖਾ ਆਪਣੇ ਬਟਨ ਲੱਗ ਰਹੇ ਨੇ, ਦੇਖੇ ਨੇ, ਇਹਦੇ ਵਿੱਚ ਸਾਰਾ ਕੁਝ ਦੱਸਿਆ।
ਹਾਂ,
ਉੱਤੇ ਬਾਈ ਪੱਖਾ ਚੱਲਦਾ ਗਾ, ਬਹੁਤ ਵਧੀਆ ਚੀਜ਼ ਆ ਵੀ ਗਰਮ ਨਾ ਹੋਵੇ ਸੈੱਟ ਹਨਾ। ਬਾਈ ਕਿੰਨਾ ਕੁ ਖਰਚਾ ਕਿਹਾ ਤੁਸੀਂ ਨੇ?
ਇਹਦੇ 4.5 ਲੱਖ ਰੁਪਏ ਖਰਚਾ ਆ ਗਿਆ ਤੇ ਡਰਾਈਵਰੀ ਆਪਣੀ ਹੈ ਤੇ ਇੱਕ ਤਾਰ ਆਪਣੀ ਹੈ।
ਠੀਕ ਆ,
ਮੋਟਰ ਸਾਰੀ ਸੋਲਰ ਸਿਸਟਮ ਵਾਲਿਆਂ ਦੀ ਹੋਆ।
ਉਹਨਾਂ ਦਾ ਸਾਰਾ ਕੁਝ।
ਹਾਂ, ਸਾਰਾ ਕੁਝ ਉਹਨਾਂ ਦਾ ਸੀ।
ਕਹਿਣ ਦਾ ਭਾਵ ਵੀ ਮੋਟਾ ਜਿਹਾ ਲਾਈਏ 7 ਲੱਖ ਦਾ ਸਿਸਟਮ ਬਣ ਗਿਆ ਨਾ।
ਜੇ ਹਾਂ ਆਪਾਂ ਬੋਰ ਲਵਾਉਣਾ ਹੈਗਾ ਤਾਂ 7 ਨਹੀਂ 6, 5.5 6 ਨਾਲ ਸਰ ਜੂਗਾ।
ਠੀਕ ਆ, 6 ਦੇ ਨਾਲ ਸਰ ਜੂਗਾ।
ਹਾਂ, ਵੀ ਜਿਹਨੇ ਜਮੀ ਨਵਾਂ ਕਰਨਾ ਹੈ ਬਸ ਉਹਦਾ 6 ਲੱਖ ਰੁਪਏ ਨਾਲ ਐਨ ਹੁਣ ਲਾ ਲੈ ਵੀ ਆਪਣੇ ਮੇਰੇ ਏਰੀਏ 'ਚ ਉਰੇ ਮੋਟਰ ਕੋਈ ਨਹੀਂ ਸੀ।
ਠੀਕ ਆ, ਠੀਕ ਆ,
ਜਿੱਦਣ ਦੀ ਮੋਟਰ ਲੱਗੀ ਹੈ, ਦੋ ਮੋਟਰਾਂ ਨਵਾਂਪਰ ਲੱਗ ਗਈਆਂ ਇਹਦੇ ਨਾਲ ਦੀਆਂ ਸਾਲ ਦੇ ਵਿੱਚ ਵਿੱਚ।
ਠੀਕ ਆ,
ਉਰੇ ਲਵੇ ਲਾਉਣੇ ਲਾ ਲੈ ਵੀ 6-7 ਮੋਟਰਾਂ ਲੱਗ ਚੁੱਕੀਆਂ ਨੇ ਆਪਣੇ ਇਹ।
ਠੀਕ ਆ। ਲੈ ਬਾਈ
ਕਿਉਂ ਪਹਿਲਾਂ ਹਰੇਕ ਕਹਿੰਦੀ ਵੀ ਇੰਨੇ ਡੂੰਘੇ ਪਾਣੀ ਨਹੀਂ ਚੱਕਣਾ ਹੈਗਾ। ਹੁਣ 180 ਡਰਾਈਵਰੀ ਹੈ, 10 ਫੁੱਟ ਥੱਲੇ ਮੋਟਰ, 190 ਤੇ ਮੋਟਰ ਚੱਲ ਰਹੀ ਹੈ ਆਪਣਾ।
ਚੱਕਣਾ ਹੈਗਾ। ਠੀਕ ਆ, ਠੀਕ ਆ ਜੀ, ਚੱਲ ਰਹੀ ਹੈ।
ਹੁਣ ਤਾਂ ਨਾਲੇ ਸੂਰਜ ਜਮੀ ਵੀ ਨਹੀਂ ਦੇਖ ਲੈ, ਕਿਤੋਂ ਵੀ ਨਹੀਂ ਦਿਖ ਰਿਹਾ ਹੈਗਾ,
ਹਾਂ ਬਾਈ ਜੀ, ਦੇਖੋ ਦੇਖੋ ਬਾਈ, ਸੂਰਜ ਜ਼ਮੀਨ ਦਿਖ ਰਿਹਾ ਤਾਂ ਵੀ ਕਨਾ ਦੇਖ ਲਓ ਮੋਟਰ ਚੱਲ ਰਿਹਾ ਬਾਈ ਜੀ।
ਤਾਂ ਵੀ 3 ਇੰਚੀ ਵਧੀਆ ਪਾਈਪ ਸਿੱਟ ਰਹੀ ਹੈਗੀ।
ਬਾਈ ਆਪਾਂ ਦੇਖੋ ਪਹਿਲਾਂ ਸਬਮਰਸੀਬਲ ਨਾਲ ਜ਼ਮੀਨ ਰਮਾਉਂਦੇ ਸੀ ਹਨਾ, ਉਹਦੇ ਨਾਲ ਤਾਂ ਬਹੁਤ ਚੰਗਾ ਹੈ, ਉਹਦੇ ਨਾਲ ਚੌਗਣਾ ਪਾਣੀ ਆ।
ਹਾਂ, ਬਹੁਤ ਵਧੀਆ ਵੀਰੇ, ਬਹੁਤ ਵਧੀਆ। ਹੁਣ ਆਪਣਾ ਤੁਹਾਨੂੰ ਮੈਂ ਦੱਸਿਆ।
ਤੇ।